ਸਾਨੂੰ ਤੇ ਇਹ ਉਮੀਦ ਹੀ ਨਹੀਂ ਸੀ ਵੀ ਤੂੰ ਵਿਆਹ ਤੋਂ 15 ਦਿਨਾਂ ਬਾਅਦ ਹੀ ਘਰੇ ਆ ਕੇ ਬੈਠ ਜਾਏਂਗੀ।
ਪਰ ਇਹ ਗੱਲ ਗਲਤ ਆ, ਜੀਜਾ ਜੀ ਨੂੰ ਪਹਿਲਾਂ ਹੀ ਦੱਸਣਾ ਚਾਹੀਦਾ ਸੀ ਕਿ ਉਹ ਤੁਹਾਨੂੰ ਪਸੰਦ ਨਹੀਂ ਕਰਦੇ।
ਇਹ ਗੱਲ ਤਾਂ ਉਹਨਾਂ ਨੇ ਮੈਨੂੰ ਵਿਆਹ ਵਾਲੇ ਦਿਨ ਹੀ ਦੱਸਤੀ ਸੀ ਵੀ ਇਹ ਵਿਆਹ ਉਹਨਾਂ ਦੀ ਮਰਜ਼ੀ ਨਾਲ ਨਹੀਂ ਹੋ ਰਿਹਾ।
ਮਰਜ਼ੀ ਤੋਂ ਬਿਨਾਂ? ਉਹ ਕਿਵੇਂ?
ਅਸਲ 'ਚ ਇਹ ਵਿਆਹ ਉਹਦੀ ਮਰਜ਼ੀ ਨਾਲ ਨਹੀਂ, ਉਹਦੇ ਮਾਪਿਆਂ ਦੀ ਮਰਜ਼ੀ ਨਾਲ ਹੋਇਆ। ਅਸਲ 'ਚ ਉਹਦਾ ਦਿਲ ਕਿਤੇ ਹੋਰ ਜੁੜਿਆ ਹੋਇਆ ਸੀ।
ਪਰ ਫਿਰ ਵੀ ਉਹਦੀ ਗਲਤੀ ਤਾਂ ਹੈ ਨਾ, ਉਹਨੂੰ ਇਹ ਗੱਲ ਵਿਆਹ ਤੋਂ ਪਹਿਲਾਂ ਦੱਸਣੀ ਚਾਹੀਦੀ ਸੀ। ਨਾਲੇ ਉਹਨੂੰ ਕੀ ਹੱਕ ਆ ਕਿਸੇ ਦੀ ਜ਼ਿੰਦਗੀ ਖਰਾਬ ਕਰਨ ਦਾ?
ਉਹ ਤਾਂ ਦੱਸਣਾ ਚਾਹੁੰਦਾ ਸੀ, ਪਰ ਉਹਦੇ ਮਾਪੇ ਨੇ ਉਹਨੂੰ ਮਜਬੂਰ ਹੀ ਇੰਨਾ ਕਰਤਾ। ਕਹਿੰਦੇ ਜੇ ਸਾਡੀ ਗੱਲ ਨਾ ਮੰਨੀ ਤੂੰ ਸਾਡਾ ਮਰਿਆਂ ਦਾ ਮੂੰਹ ਦੇਖੇਂਗਾ। ਫਿਰ ਉਹ ਵੀ ਕੀ ਕਰਦਾ, ਮਜਬੂਰ ਸੀ ਉਹ।
ਸਹੀ ਕਹਿ ਰਹੀ ਹੈ ਇਹ। ਹਰ ਵਾਰ ਰਿਸ਼ਤੇ ਟੁੱਟਣ ਦੇ ਵਿੱਚ ਮੁੰਡੇ ਜਾਂ ਕੁੜੀ ਦੀ ਗਲਤੀ ਨਹੀਂ ਹੁੰਦੀ, ਕਈ ਵਾਰ ਇਹਦੇ ਵਿੱਚ ਮਾਪਿਓ ਵੀ ਜ਼ਿੰਮੇਵਾਰ ਹੁੰਦੇ ਆ। ਅਕਸਰ ਸਮਾਜ 'ਚ ਇਹੀ ਹੁੰਦਾ ਆ ਕਿ ਅਸੀਂ ਆਪਣੇ ਲੈਵਲ ਦਾ ਰਿਸ਼ਤਾ ਤਾਂ ਦੇਖ ਲੈਂਦੇ ਆ, ਪਰ ਸਾਡੇ ਬੱਚਿਆਂ ਦੀ ਖੁਸ਼ੀ ਕਾਹਦੇ ਵਿੱਚ ਆ, ਇਸ ਗੱਲ ਨੂੰ ਅਣਗੌਲਿਆ ਕਰ ਦਿੰਦੇ ਆ। ਬਸ ਇਸੇ ਕਰਕੇ ਬਹੁਤੇ ਰਿਸ਼ਤਿਆਂ ਵਿੱਚ ਸਿਰਫ ਬੁੱਤ ਹੀ ਵਿਆਹੇ ਜਾਂਦੇ ਨੇ, ਰੂਹਾਂ ਤਾਂ ਕੁਆਰੀਆਂ ਰਹਿ ਜਾਂਦੀਆਂ ਨੇ।